ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਚਾਰ ਬੜਾ ਦਿਖਾਵਾਂਗੇ ਗੱਬਣਾ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਸੰਦੀਪ ਆ, ਪਿੰਡ ਮੱਝੂਕੇ, ਜਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਸਤਾਨਵੇਂ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਹਾਂ ਗੱਭਣ, ਕਿਹੜਾ ਸੂਆ ਸੂਰੀ ਹੈ?
ਵੀਰੇ ਦੂਜਾ।
ਦੂਜਾ ਸੂਆ ਸੂਰੀ ਆ ਤੇ ਦਿਨ ਕਹਿ ਲੈਂਦੀ ਪਈ ਆ ਸੂਣ ਚ?
ਇਹ ਲੈ ਜੂ ਭਰਾ ਹਜੇ ਹਫਤਾ।
ਇੱਕ ਹਫਤਾ ਸੂਣ ਚ ਬਾਕੀ ਆ।
ਹਾਂ।
ਇਹਦਾ ਆਪਾਂ ਨੂੰ ਮਾਲਕਾਂ ਨੇ ਦੁੱਧ ਦੱਸਿਆ, ਉਹ ਵੀ ਕਿੰਨਾ ਦਿੱਤਾ?
ਬਾਈ ਦੁੱਧ ਇਹਦਾ ਆਪਾਂ ਨੂੰ ਮਾਲਕ ਕਹਿੰਦਾ ਅਠਾਰਾਂ ਸਤਾਰਾਂ ਕਿਲੋ।
ਠੀਕ ਹੈ, ਕਹਿੰਦਾ ਭਾਅ ਵੀ ਅਠਾਰਾਂ ਕਿਲੋ ਦੁੱਧ ਇਹਦਾ ਚੋਇਆ ਵਾ।
ਮੌਜ ਨਾਲ ਖੁੱਲਾ।
ਤੇ ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਇਹਦਾ
ਬਾ ਬਾਈ ਆਪਾਂ ਵੱਧ ਨਹੀਂ ਕਹਿੰਦੇ ਵੀ ਇੰਨਾ ਕੁ ਦਾ ਪੋਲੇ ਹੱਥ ਨਹੀਂ ਪਰ ਮੌਜ ਨਾਲ ਮੌਜ ਨਾਲ ਬੱਚੀ ਕੋਲੇ ਬਾਹਲੀ ਕੋਲ ਪਾਲ ਪਈ ਆ ਹਜੇ।
ਅਠਾਰਾਂ ਮੰਨ ਕੇ ਲੈ ਲਈਏ, ਕਿਉਂਕਿ ਦੁੱਧ ਪਸ਼ੂ ਨੇ ਕੱਢਣਾ ਹੁੰਦਾ, ਆਪਣੀਆਂ ਗੱਲਾਂ ਨੇ ਨਹੀਂ ਕੱਢਣਾ ਹੁੰਦਾ।
ਉਹ ਤਾਂ ਗੱਲ ਬਾਈ ਜਾਇਜ਼ ਆ, ਬਾਕੀ ਬਰੀਕ ਬਹੁਤ ਆ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਦੇਣ ਲੈਣ ਪਚਵੰਜਾ ਹਜ਼ਾਰ।
ਸਿਰਫ ਆਫਰ ਹੀ ਲੱਗਦੀ ਅੱਜ ਤਾਂ।
ਅੱਛਾ ਜਮਾ ਕੋਈ ਇਹੋ ਜਿਹਾ ਮੁੱਲ ਨਹੀਂ ਕਰਨਾ, ਦੇਣ ਲੈਣ ਪਚਵੰਜਾ ਹਜ਼ਾਰ, ਬੱਚੀ ਕੋਲ ਲੇਵਾ ਦੇ।
ਤੋਰ ਦੀ ਬਾਹਰ ਨੂੰ। ਸੋ ਵੀਰੋ ਪਚਵੰਜਾ ਹਜ਼ਾਰ ਰੁਪਏ ਜਿਵੇਂ ਕਹਿੰਦਾ ਸ਼ੌਕ ਹੈ ਕਿਆ ਉਹ ਗੱਲ ਆ ਜਮਾ। ਹੁਣ ਤਾਂ ਮੰਨ ਕੇ ਚਲੋ ਵੀ ਕੰਪੀਟੀਸ਼ਨ ਦਾ ਜ਼ਮਾਨਾ ਇੰਨੇ ਰਹਿ ਗਿਆ ਗਏ।
ਮੂੰਹ ਮੱਥਾ ਦੇਖ ਬੈਠਦਾ ਲੈ ਲੈ ਨਗੀਨਾ ਹੀ ਆ।
ਰੇਟ ਜਿਹੜੇ ਤੁਹਾਨੂੰ ਮਿਲਦੇ ਆ ਇਹ ਤਾਂ ਮਿਲਦੇ ਆ ਕਿਉਂਕਿ ਕੈਨੇਡਾ ਦੇ ਵਿੱਚ ਕੰਮ ਬੰਦ ਹੋ ਗਿਆ, ਹਰ ਇੱਕ ਬੰਦਾ ਕਹਿੰਦਾ ਇੱਥੇ ਕੰਮ ਕਰ ਲਈਏ ਆਪਾਂ। ਪਚਵੰਜਾ ਹਜ਼ਾਰ ਦੀ ਬੈੜ ਸਾਫ ਸੁਥਰੀ ਤੇ ਦੇਖੋ ਲੇਵਾ ਮਗਰ ਤੋਂ ਜਮਾ, ਕਿਆ ਬਾਤ।
ਬਾਕੀ ਕਿਸੇ ਪਾਸੋਂ ਲਿੱਸੀ ਨਹੀਂ, ਕੋਈ ਛੋਟੀ ਨਹੀਂ, ਬਾਕੀ ਠੰਡੀ ਸੀ ਲੈ।
ਹਲੇ ਹਫਤਾ ਕੱਢਦੀ ਆ ਹਨਾ।
ਮੌਜ ਨਾ ਬਾਈ ਮੌਜ ਨਾ ਲੈ
ਠੀਕ ਹੈ, ਸੋ ਲੇਵਾ ਦੇਖੋ ਨੇੜੇ ਦੇ ਪੁੱਤਾਂ ਦੀ ਦਾ ਕਿਆ ਬਾਤ ਆ ਵੀ ਬਾ ਕਮਾਲ ਆ ਲੇਵਾ ਦਾ ਜਮਾ ਇਹਦਾ।
ਲੈ ਬਾਹਲਾ ਬਰੀਕ ਲੇਵਾ ਲੱਗਿਆ ਬੈਠ
ਤੇ ਫਿਰ ਪਚਵੰਜਾ ਚ ਮਾਨਤਾਨ ਕਰ ਦੇਗਾ?
ਬਾਬਾ ਛੋੜ ਛਾੜ ਜੀ ਕਰ ਦਾਂਗੇ ਬਾਈ, ਉਹਦਾ ਫਾਇਦਾ ਨਹੀਂ ਭਰਾ ਕੋਈ ਹਨਾ, ਫਿਰ ਫਿਰ ਘਟਣਾ ਸੌਖਾ
ਮੰਗਣ ਨੂੰ ਪੈਂਹਠ ਮੰਗ ਲੈ, ਸੱਤਰ ਮੰਗ। ਸੋ ਜਿੱਦਾਂ ਦੀ ਚੀਜ਼ ਕਹਿੰਦੇ ਦੁਨੀਆ ਮੰਡੀ ਪੈਸੇ ਦੀ, ਹਰ ਇੱਕ ਚੀਜ਼ ਵਿਕੇ ਦੀ ਭਾਅ, ਇਹ ਭਾਅ ਨਾਲ ਵਿਕ ਜਾਣਾ ਇਹਨੇ ਜਮਾ। ਤੇ ਇਹਦਾ ਅੱਸੀ ਮੰਗ ਲਓ ਖੜੀ ਰਹਿਣਾ ਨੇ, ਕੀ ਫਾਇਦਾ।
ਖੜੀ ਰਹਿਣਾ।
ਤੇ ਪਚਵੰਜਾ ਹਜ਼ਾਰ ਹਰ ਇੱਕ ਬੰਦੇ ਦੇ ਸਮਝ ਆਊਗੀ ਜਮਾ, ਕਿਆ ਬਾਤ ਆ, ਖੂਬਸੂਰਤ। ਅਠਾਰਾਂ ਕਿਲੋ ਦੁੱਧ ਮੰਨ ਕੇ ਲੈ ਲਿਓ ਤੇ ਲੇਵੇ ਲੂਵੇ ਦਾ ਰਿਕਾਰਡ ਤੋੜ ਦੂ।
ਲੈ
ਕੱਚੀ ਆ ਹਲੇ, ਚਾਹੇ ਵੀਰ ਵੇਚਣ ਵਾਲਾ ਲੈ ਜਾਓ, ਵੀ ਦੋ ਪੈਸੇ ਰੋਟੀ ਛੱਡ ਕੇ ਜਾਊਗਾ।
ਦੋ ਦੇ ਦੇ ਕੇ ਜਾਓ ਬਈ, ਦੇ ਕੇ ਜਾਓ।
ਅੱਗੇ ਬਾਈ ਜੀ ਦੋ ਨੰਬਰ ਤੇ ਆਪਾਂ ਦੇਖੀ ਜਾਂਦੇ ਹਾਂ, ਗੁੱਲੇ ਵਾਲਾ ਥਣ ਜਮਾ।
ਇਹ ਵੀ ਡਾਕਟਰ ਬਾਈ ਦੂਜਾ ਸੂਆ ਲੈ ਲਓ।
ਅੱਛਾ, ਦੂਜਾ ਸੂਆ ਸੂੰਦੀ ਆ, ਦਿਨ ਕਹਿ ਕੱਢਦੀ ਆ?
ਦਿਨ ਇਹ ਲੈ ਜੂ ਬਾਈ ਹਜੇ ਹਫਤਾ।
ਹਫਤਾ ਬਾਕੀ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਆਪਾਂ ਨੂੰ ਮਾਲਕਾਂ ਨੇ ਸਤਾਈ ਅਠਾਈ ਕਿਲੋ ਦੱਸਿਆ, ਪਰ ਆਪਾਂ ਬਾਈ ਤੇਈ ਕਿਲੋ ਕਹਿ ਕੇ ਦੇ
ਜਾਇਜ਼ ਗੱਲ ਵੀ ਬਾਈ ਕਿਲੋ ਦੁੱਧ ਮੰਨ ਕੇ ਲੈ ਲਿਓ।
ਮੌਜ ਨਾ ਦਊ ਪੱਚੀ ਛੱਬੂ ਹੀ, ਪਰ ਆਪਾਂ ਬਾਈ ਤੇਈ ਕਿਲੋ ਕਹਿ ਕੇ ਦੇਣੇ, ਆਪਾਂ ਲਾਂਭਾ ਨਹੀਂ ਲੈਣਾ।
ਠੀਕ, ਇਹਦੇ ਇਹਦੇ ਆਪਾਂ ਰੇਟ ਦੀ ਗੱਲ, ਰੇਟ ਕੀ ਆ?
ਰੇਟ ਇਹਦਾ ਮੁੱਲ ਕਰਾਉਣ ਨੂੰ ਨੱਬੇ ਕਰਾ ਲਾ, ਪਚਾਸੀ ਕਰਾ ਲਾ, ਕੁਛ ਕਰਾ ਲਾ, ਪਝੱਤਰ ਦੀ ਗਾਂ ਦੇ ਬਸ।
ਜੈ ਸਰ ਨੂੰ ਤੋਰੀ ਬਾਹਰ ਨੂੰ। ਸੋ ਪਚੱਤਰ ਹਜ਼ਾਰ ਰੁਪਿਆ, ਕਿਉਂਕਿ ਵਪਾਰ ਦਾ ਕੰਮ ਆ, ਗੱਲ ਜੈਨੂਅਨ ਹੁੰਦੀ ਆ ਇਹਨਾਂ ਦੇ ਵਿੱਚ। ਕੋਈ ਆਪਾਂ ਚਲੋ ਘਰੇਲੂ ਬੰਦੇ ਦੇ ਆਪਾਂ ਪਸ਼ੂ ਕੋ ਨਹੀਂ ਚਲੋ ਪਤਾ ਹੁੰਦਾ, ਸਾਰੀ ਦੁਨੀਆ ਵੈਸੇ ਸਿਆਣੀ ਆ।
ਬਾਕੀ ਚਮਕ ਚਮਕ ਦੇਖ ਢਿੱਲੋਂ ਗਾਂ ਚ ਨਹੀਂ ਕਿਸੇ ਪਾਸੇ ਕੱਚੀ ਹੈ ਜੀ।
ਠੀਕ ਹੈ, ਕਿਉਂਕਿ ਇੱਥੇ ਹੁਣ ਪਸ਼ੂ ਤੁਲਿਆ ਖੜਾ ਹੁੰਦਾ ਜਮਾ, ਜਿਵੇਂ ਕਹਿੰਦੇ ਸੁਨਹਿਰੇ ਦੇ ਤੱਕੜੀ 'ਚ ਪਾ ਕੇ ਤੋਲਿਆ ਵਾ ਇਹ।
ਬੈਠ ਦੇ ਚਾਹੇ ਮੂੰਹ ਦੇਖ ਲੈ,
ਠੀਕ ਹੈ, ਬਾਕੀ ਲੇਵੇ 'ਚ ਪਲਾਈਆਂ ਪਲੂਈਆਂ ਬਹੁਤ ਆ ਹਨਾ।
ਬਾਲੀਆਂ ਜ਼ਿਆਦੇ, ਬਾਹਲੀ ਪੋਲ ਪਾਲ ਪਈ ਹੈ। ਲੈ ਲੈ
ਪਚੱਤਰ ਹਜ਼ਾਰ ਦੀ ਕੱਢ ਜੂ ਮੇਰੇ ਸਾਲ ਹਫਤਾ ਲੱਗਦਾ ਇਹ।
ਮੌਜ ਨਾਲ ਬਾਹਲਾ ਲੇਵਾ ਭਰੂ। ਬਾਕੀ ਠੰਡੀ
ਠੀਕ ਹੈ, ਪਰ ਇੰਨੀ ਗੱਲ ਕਰ, ਜਦੋਂ ਬੱਚਾ ਧਰਦਾ ਚਾਹੇ ਪਚਾਸੀ ਮੰਗ ਲਈ ਇਹਦਾ।
ਠੰਡੀ ਠੰਡੀ ਦੇਖ ਲੈ, ਚਾਹੇ ਐ ਬੈੱਡ ਦੇ ਰੱਸਾ ਸਿੱਟ ਕੇ ਚੋਲਾ ਲੈ।
ਆਹਾ ਹਾ ਹਾ ਹਾ, ਮੈਂ ਕਿਹਾ ਜਮਾ ਨਜ਼ਾਰੇਦਾਰ ਆ ਹਨਾ। ਬੱਲੇ ਚੱਲ ਬੰਨ ਦੇ ਜਮਾ ਇਹਨੂੰ। ਸੋ ਵੀਰੋ ਪਚੱਤਰ ਹਜ਼ਾਰ ਦੀ ਆਰਾਮ ਨਾਲ ਖੜੀ ਹੈ, ਜਿਵੇਂ ਕਿਆ ਬਾਤ ਆ, ਜਿਵੇਂ ਸਾਫ ਸੁਥਰੀ, ਕੋਈ ਗੱਲ ਹੀ ਹੈ ਨਹੀਂ ਕਿਸੇ ਪਾਸੇ ਜਮਾ, ਕੋਈ ਪਰਦਾ ਫਾਸ ਆ ਜਮਾ ਸਾਰੇ ਪਾਸੇ ਦਾ। ਪਚੱਤਰ ਹਜ਼ਾਰ ਰੇਟ, ਘਰੇ ਜਾ ਕੇ ਸੂ ਪੈਣਾ, ਅੱਖਾਂ ਸਾਹਮਣੇ ਜੇਰ ਪੈਣੀ ਹੈ, ਗੁੱਲੇ ਵਾਲਾ ਥਾਣਾ। ਆਹ ਦੇਖੋ ਨਾੜਾ ਨੂੜਾ ਦੇਖੋ ਥੱਲੇ, ਬਾ ਕਮਾਲ ਆ ਜਮਾ।
ਬਾਕੀ ਬਾਈ ਕੁਆਲਿਟੀ ਬਹੁਤ ਚੰਗੀ ਆ, ਬਹੁਤ ਚੰਗੀ ਕੁਆਲਿਟੀ ਆ, ਬਹੁਤ ਚੰਗੀ ਜ਼ਿਆਦੇ।
ਅੱਗੇ ਪਿੱਛੇ ਦਾ ਲੇਵਾ ਕੱਢਣਾ ਜਮਾ ਹਨਾ। ਠੀਕ ਹੈ, ਬਾਕੀ ਮੇਨ ਗੱਲ ਤੰਦਰੁਸਤ ਖਾਣ ਪੀਣ ਨੂੰ ਅੱਜ ਖੁੱਲੀਆਂ ਜਾਂ।
ਹਾਂ ਪੂਰੀ ਪੂਰੀ ਖੁੱਲੀ ਐ, ਕੋਈ ਬੈੜ ਨਹੀਂ ਆਪਣੀ ਜਿਹੜੀ ਨਾ ਖਾਂਦੀ ਹੋਵੇ।
ਤੇ ਤਿੰਨ ਨੰਬਰ ਦੀ ਗੱਲ ਕਰੀਏ ਆਪਾਂ, ਇਹ ਕਿਹੜਾ ਸੂਆ ਸੂਰੀ ਹੈ ਜੀ?
ਇਹ ਦੂਜਾ ਹੀ ਆ ਬਾਈ।
ਥਾਣੇ ਇਹਦਾ ਵੀ ਹੱਥੀ ਚਵਾਈ ਵਾਲਾ, ਗੁੱਲੇ ਵਾਲਾ ਥਾਣ ਜਮਾ ਹਨਾ।
ਹਾਂ ਪੂਰਾ ਟੌਪ ਦਾ, ਪੂਰਾ ਸੋਹਣਾ ਥਣ ਲੱਗਿਆ ਹੋਇਆ।
ਇਹ ਇਹ ਦਿਨ ਕਹਿ ਲੈਂਦੀ ਹੈ ਜੀ?
ਇਹ ਹਜੇ ਲੈ ਜੂ ਦਸ ਦਿਨ ਬਾਈ।
ਦਸ ਦਿਨ ਬਾਕੀ।
ਹਾਂ ਇਹਦੀ ਹੈਗੀ ਆ ਬਾਈ ਸਤਾਈ ਅਠਾਈ ਕਿਲੋ ਦੀ
ਇਹਦੀ ਦੁੱਧ ਦੀ ਐਵਰੇਜ ਆਪਾਂ ਕਹਿੰਦੇ ਚੌਵੀ ਮੰਨ ਕੇ ਲੈ ਲੈ।
ਬਾਈ, ਗਰੰਟੀ ਆ ਯਾਰ ਇਹਦੀ ਬੈੜ ਦੀ ਤਾਂ ਆਪਾਂ ਗਰੰਟੀ ਲੈ ਲਾਂਗੇ।
ਠੀਕ ਹੈ, ਵੀ ਸਾਂਭਣ ਵਾਲਾ ਬੰਦਾ ਜੇ ਵੀ ਖੁਰਾਕ ਪਾ ਲਵੇ ਬੰਦਾ।
ਹੋਰ ਦੱਸ। ਹਾਂ ਸਾਂਭ ਲੈ ਬੰਦਾ, ਪਰ ਹਜੇ ਜੇ ਦਸ ਦਿਨ ਸਾਂਭ ਕੇ ਇਹਨੇ ਕੁਛ ਹੋਰ ਹੀ ਰੰਗ ਦਿਖਾਉਣੇ।
ਤੇ ਇਹਦਾ ਭਾਅ ਫਿਰ ਕੀ ਰੱਖਿਆ?
ਇਹਦਾ ਬਿਆਸੀ ਹਜ਼ਾਰ ਦੀ ਦੇਵਾਂਗੇ ਬਸ, ਬਸ ਕਰਤਾ ਸਾਰਾ ਕੁਝ।
ਛੋੜ ਛੱਪਾ ਤੋਰ ਦੀ ਬਾਹਰ ਨੂੰ। ਸੋ ਬਿਆਸੀ ਹਜ਼ਾਰ ਦੀ ਸਿਰਫ ਦੁੱਧ ਹੈ ਇਹ, ਪੱਚੀ ਤੋਂ ਪਾਰ ਵਾਲੀ, ਪਰ ਤੁਸੀਂ ਚੌਵੀ ਮੰਨ ਕੇ ਲੈਣੀ ਆ।
ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਜਮਾ ਦੇਣ ਲੈਣ ਵਾਲਾ ਦੱਸ, ਦੇਣ ਵਾਲਾ ਮੁੱਲ ਦੱਸਿਆ ਜਮਾ।
ਸੋ ਦੇਖੋ ਤੇ ਚਮਕ ਚੁਮਕੀ ਬਹੁਤ ਤਗੜੀ ਪਈ ਆ,
ਬਾਹਲੀ ਬਾਈ ਕੱਦ ਕੁੱਦ ਬਹੁਤ ਆ ਬੈਠਦਾ,
ਬਾ ਕਮਾਲ ਆ ਵੀ ਜਮਾ, ਕਿਆ ਬਾਤ ਆ, ਚੀਜ਼ਾਂ ਜਮਾ ਮੂੰਹੋਂ ਬੋਲਦੇ।
ਐਡੀ ਕੋਈ ਦੇ ਕੇ ਦਿਖਾਵੇ ਆਪਾਂ ਨੂੰ ਬਿਆਸੀ ਹਜ਼ਾਰ ਦੀ। ਲੈ ਮੂੰਹ ਨਹੀਂ ਬਰਾਬਰ ਆਉਂਦੇ, ਬਾਕੀ ਆਈਂ ਬਹਿ ਜਾ।
ਤੇ ਬਾਕੀ ਠੰਡੀਆਂ ਸੀਲ ਹਨਾ,
ਲੈ ਲੈ
ਕੱਦ ਵੀ ਬਹੁਤ ਆ ਹਨਾ ਬੈਠਦਾ।
ਲੈ ਉਹ ਅੱਗੇ ਪਿੱਛੇ ਦਾ ਲੇਵਾ ਬਾਈ। ਚਲੋ ਕੱਚੀ ਕੱਚੀ ਆ ਕੱਲੀ ਬਸ।
ਠੀਕ ਆ, ਕੱਚੀ ਆ ਗੱਲੀ ਬਸ, ਨੁਕਸ ਇਹੀ ਇਹਦੇ ਚ ਹਨਾ, ਕੱਚੀ ਆ ਜਿਹੜਾ ਵੀਰ ਕਹਿੰਦਾ ਸੀ।
ਲੈ ਕੱਚੀ ਆਇਆ ਯਾਰ ਬਾਈ, ਹਰੇਕ ਬੰਦੇ ਨੂੰ ਸਾਹਮਣੇ ਚ ਫਾਇਦਾ, ਅਗਲੇ ਦੇ ਘਰੇ ਸੂਵੇ ਜੇਰ ਪਵੇ।
ਠੀਕ ਹੈ, ਤੋਰ ਦੀ ਵਾਰ ਨੂੰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਰਾਜੀ ਸਮੀ ਬੜੀ ਵੀ ਝੋਲੀ ਝਾਲੀ ਚੰਗੀ ਆ। ਬਿਆਸੀ ਹਜ਼ਾਰ ਦੀ ਵੀਰ ਕਹਿੰਦਾ ਤੀਜੇ ਨੰਬਰ ਵਾਲੀ ਬੈੜ ਆਪਾਂ ਦੇਣੀ ਆ ਜਮਾ। ਤੇ ਕੱਦ ਕਾਠ ਬਹੁਤ ਆ, ਕੋਈ ਬੈੜ ਛੋਟੀ ਨਹੀਂ, ਕੋਈ ਹੋਰ ਨਹੀਂ, ਜਿੱਦਾਂ ਦੇ ਚੀਜ਼ ਆ ਉੱਦਾਂ ਦਾ ਇਹਨਾਂ ਦਾ ਵਜਨ ਵਜੂਦ ਆ, ਉੱਦਾਂ ਦੀਆਂ ਚੀਜ਼ਾਂ। ਤੇ ਅੱਗੇ ਹੁਣ ਆਪਾਂ ਗੱਲ ਕਰਾਂਗੇ ਚਾਰ ਨੰਬਰ ਤੇ ਬੈੜ ਦੀ।
ਇਹ ਬਾਈ ਓਰੀਜਨਲ ਪੰਜਾਬ ਵਾਲੀ ਜਰਸੀ ਆ, ਓਰੀਜਨਲ ਜਮਾ
ਠੀਕ ਹੈ, ਠੀਕ ਹੈ, ਅਗਲਾ ਜਿਹੜਾ ਕੋਈ ਮਰਜ਼ੀ ਮੰਨ ਲਿਆ ਹਿਸਾਬ ਨਾਲ।
ਬਾਈ। ਅਗਲਾ ਮੰਨਣ ਨੂੰ ਲੋੜ ਹੀ ਨਹੀਂ, ਕਹਿ ਦੱਸਦੀ ਆ ਬੜਾ।
ਇਹ ਦਿਨ ਕਹਿ ਲੈਂਦੀ ਆ,
ਇਹ ਲੈ ਜੂ ਹਜੇ ਦਸ ਦਿਨ
ਇੱਕ ਤਰ੍ਹਾਂ ਦੀ ਮੱਝ ਹੀ ਹੈ ਇਹਦਾ ਯਾਰ ਹਨਾ।
ਬਸ ਜਮਾ। ਜਿਹੇ ਜਿਹੇ ਅਗਲੇ ਨੇ ਮੱਝ ਰੱਖ ਲਈ ਬਾਈ ਡੂੜ ਲਾ ਕੇ, ਜਿਹੇ ਜਿਹਾ ਗਾਂ ਰੱਖ ਲਈ, ਵਾਧੂ ਵਾਧੂ
ਠੀਕ ਹੈ, ਤੇ ਠੰਡੀ ਠੰਡੀ ਵਾਧੂ ਆ। ਤੇ ਦਿਨ ਕਹਿ ਕੱਢਦੇ ਆ ਸਹੀ
ਲੈ ਜੂ ਬਾਈ ਦਸ ਦਿਨ।
ਦਸ ਦਿਨ ਬਾਕੀ। ਤੇ ਮਿਲਕ ਵੇਣੀ ਮੂਹਰੇ ਲੱਤ ਤੱਕ ਜਾਂਦੀ ਪਈ ਤਾਂ ਕਰੂ ਕੁਛ ਇਹ ਮੈਨੂੰ ਲੱਗਦਾ।
ਮੂਹਰੇ ਬਾਈ ਲੇਵਾ ਉਨੇ ਮੂਹਰ ਨੂੰ ਉਨੇ ਬਹਿਣ ਮਗਰ ਨੂੰ ਪੂਰਾ।
ਇਹ ਇਹਦੇ ਫਿਰ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਕਹਿਣ ਨੂੰ ਜਿੰਨਾ ਮਰਜ਼ੀ ਕਰਾ ਲਾ, ਵੀਹ ਤੋਂ ਪਾਰ ਵਾਲੀ।
ਆਪਾਂ ਅਠਾਰਾਂ ਕਹਿ ਕੇ ਦੇਣੀ ਆ।
ਮੈਂ ਵੀਹ ਤੋਂ ਬਾਹਰ ਦਊ ਬਾਈ, ਅੰਦਰ ਨਹੀਂ ਕੱਢਦੀ।
ਠੀਕ ਹੈ, ਵੀ ਲੈਣ ਵਾਲਾ ਕੋ ਸਮਝ ਲੈ, ਪਰ ਆਪਣਾ ਮਨ ਤਜਰਬਾ ਕਹਿੰਦਾ ਵੀ ਵੀਹ ਕਿਲੋ ਵਾਲੀ ਵਹਿੜ ਆ ਇਹ।
ਹਾਂ, ਐ ਨਹੀਂ ਵੀ ਉਹ ਫਾਰਮ ਵਾਲੀ ਵੈੜ ਆ।
ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਉਹ ਬਹੱਤਰ ਦੀ ਇਹ ਦੇਣੀ ਚਲ।
ਸਿਰਫ ਰੇਟ ਫਿਰ ਤੂੰ ਜੈ ਨੂੰ ਨਹੀਂ ਮੰਗਿਆ ਜਮਾ।
ਜਮਾ ਜਮਾ ਆਪਾਂ ਮੁੱਲ ਦਿੰਦਾ ਨਹੀਂ, ਬਾਕੀ ਮੁੱਲ ਨਹੀਂ ਆਪਾਂ ਉਹ ਜੇ ਕਰੇ।
ਮਾਂ ਕਹਿਣ ਤੇ ਭਾਵੇਂ ਜਿਹੜਾ ਆ ਕੇ ਜਾਣ ਦਿੰਦਾ ਨਹੀਂ ਤੂੰ। ਸੋ ਜਮਾ ਬਾਈ ਕੁਰਸੀਆਂ ਉਹ ਰੱਖੀ ਬੈਠਾ, ਜਿਹੜਾ ਆ ਗਿਆ ਕਹਿੰਦਾ ਬਿਠਾ ਕੇ ਚਾਹ ਪਿਆ ਕੇ ਦੇ ਕੇ ਤੋਰਾਂਗੇ ਜਮਾ।
ਫੜੀ ਨਹੀਂ ਰਹਿੰਦੀ, ਪੂਰੀ ਖੁੱਲੀ ਫਿਰਦੀ ਹੈਗੀ।
ਕਹਿੰਦਾ ਬਾਬਾ ਚਾਰ ਪਸ਼ੂ ਆ, ਤੈਨੂੰ ਦੋ ਹਜ਼ਾਰ ਬਣ ਗਿਆ, ਤੂੰ ਜਾਣ ਦਿੰਦਾ ਨਹੀਂ।
ਦਿੰਦਾ ਨਹੀਂ ਭਾਈ, ਕੋਈ ਪੈਰਾਂ ਪੂਰਾਂ ਦੀ ਨਹੀਂ ਆ ਰਹੀ ਕਿਸੇ ਪਾਸੇ ਨਹੀਂ, ਖੜਵੀਂ ਖੁੜਮੀ ਦੇਖ ਲੈ ਪੂਰੀ।
ਠੀਕ ਹੈ, ਤੇ ਨਾੜਾ ਨੂੜਾ ਵੀ ਚੰਗੀ ਹੈ ਹਨਾ, ਬਾਕੀ ਬੇਲ ਬੂਲ ਬਹੁਤ ਜ਼ਿਆਦੇ ਆ।
ਬਾਕੀ ਲੰਮੀ ਪਈ ਨਾੜ ਗਿਆਰਾਂ ਜਿੰਨੀ ਲੰਮੀ ਪਈ ਜਮਾ ਬਾਈ ਕਰੂ ਲਾਜ਼ਮੀ।
ਇਹਦੇ ਦੁੱਧ ਨੇ ਤਾਂ ਮੱਝ ਦਾ ਮੁਕਾਬਲਾ ਕਰਨਾ ਹਨਾ। ਸੋ ਮੱਝ ਅੱਜ ਵੀਰ ਬਹੁਤ ਫੋਨ ਲਾਉਂਦੇ ਆ ਵੀ ਲੱਖ ਦੀ ਮੈਂ ਬਾਈ ਨਹੀਂ ਮਿਲਦੀ, ਤੇਜ਼ ਹੋ ਗਿਆ ਕੰਮ ਜਮਾ। ਮਿਲਦੀ ਕਿਉਂ ਨਹੀਂ? ਇਹਦੇ ਪਿੱਛੇ ਵੀ ਕਾਰਨ ਹੈਗਾ, ਇਹਦੇ ਪਿੱਛੇ ਲੋਕ ਸਾਹਮਣੋਂ ਹਟ ਗਏ ਤਾਂ ਮੱਝ ਤਿਆਰ ਹੋ ਗਈ। ਤੇ ਤੋਰਾ ਤਾਰਾ ਦੇਖੋ ਜਮਾ, ਕਿਆ ਬਾਤ ਹੈ।
ਪੂਰਾ ਪੂਰਾ।
ਚਾਰ ਨਗ ਦਿਖਾ ਦੇ ਗੱਬਣ। ਰੇਟ ਵੀਡੀਓ ਦੇ ਵਿੱਚ ਬਹੁਤ ਵੀਰ ਕਰਦੇ ਆ ਵੀ ਅਸੀਂ ਪਸ਼ੂ ਲੈਤਾ, ਰੇਟ ਵਿੱਚ ਨਹੀਂ ਹੈਗਾ, ਰੇਟ ਵਿੱਚ ਹੈਗਾ, ਸਾਰੀ ਗੱਲਬਾਤ ਪੜਦਾ ਫਾਸ ਆ। ਪਿੰਡ ਮੱਝੂਕੇ, ਜਿਲ੍ਹਾ ਬਰਨਾਲਾ ਹਨਾ।
ਹਾਂ ਬਾਈ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।